ਦਿਨ ਚੜ੍ਹਦੇ ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ। ਪਿੰਡ ਕੁਮਸਤੇ ਦੇ ਵਿੱਚ ਛੋਟੇ ਜਿਹੇ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲਦੀਆਂ ਨੇ। ਇੱਕ ਵਿਅਕਤੀ ਨੂੰ ਗੋਲੀ ਲੱਗਦੀ ਹੈ, ਉਸ ਦੀ ਮੌਤ ਹੋ ਗਈ ਹੈ। ਦੱਸਦੀ ਕਿ ਮ੍ਰਿਤਕ ਮੁਖਤਿਆਰ ਸਿੰਘ ਆਪਣੀ ਜ਼ਮੀਨ ਵਿੱਚ ਸੁਹਾਗਾ ਮਾਰਿਆ ਸੀ ਤਾਂ ਗੋਲੀ ਚਲਾਉਣ ਵਾਲੇ ਆਰੋਪੀਆਂ ਦੀ ਜ਼ਮੀਨ ਵਿੱਚ ਲਗਾਏ ਝੋਨੇ ਦੇ ਕੁਝ ਬੂਟੇ ਖਰਾਬ ਹੋ ਜਾਂਦੇ ਨੇ, ਜਿਸ ਕਰਕੇ ਉਹ ਤੈਸ਼ ਦੇ ਵਿੱਚ ਆ ਗਏ। ਉਹਨਾਂ ਦੇ ਵੱਲੋਂ ਗੋਲੀ ਚਲਾ ਦਿੱਤੇ ਗਏ। ਦਿਨ ਦਿਹਾੜੇ ਗੋਲੀ ਚੱਲਣ ਦੀ ਘਟਨਾ ਫਿਰੋਜ਼ਪੁਰ 'ਚ ਸਾਹਮਣੇ ਆਉਂਦੀ ਹੈ। ਮ੍ਰਿਤਕ ਦੇ ਭਰਾ ਸਾਹਿਬ ਸਿੰਘ ਨੇ ਵੀ ਦੱਸਿਆ ਹੈ ਕਿ ਉਸਦੇ ਛੋਟੇ ਭਰਾ ਨੂੰ ਦੋਸ਼ੀਆਂ ਨੇ ਪਹਿਲਾਂ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੇ ਘਰੇ ਲਿਜਾ ਕੇ ਉਸ ਦੇ ਨਾਲ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਮਿਲੀ ਜਾਣਕਾਰੀ ਅਨੁਸਾਰ ਭਾਂਜੇ ਨੇ ਆਪਣੇ ਹੀ ਮਾਮੇ ਨੂੰ ਗੋਲੀ ਮਾਰ ਦਿੱਤੀ ਹੈ। ਮੁਖਤਿਆਰ ਸਿੰਘ ਆਰੋਪੀ ਦਾ ਮਾਮਾ ਦੱਸਿਆ ਜਾ ਰਿਹਾ ਹੈ। ਅੱਜ ਸਵੇਰੇ ਹੀ ਇਹ ਘਟਨਾ ਫਿਰੋਜ਼ਪੁਰ ਦੇ ਵਿੱਚ ਵਾਪਰਦੀ ਹੈ। ਗੋਲੀਆਂ ਚੱਲਣ ਦਾ ਮਾਮਲਾ ਫਿਰੋਜ਼ਪੁਰ ਦੇ ਵਿੱਚ ਆਮ ਜਿਹਾ ਹੁਣ ਹੋ ਗਿਆ ਲੱਗਦਾ ਹੈ। ਇਸ ਸੰਬੰਧੀ ਡਾਕਟਰਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਕੋਲ ਡੈੱਡ ਬੋਡੀ ਪਹੁੰਚ ਚੁੱਕੀ ਹੈ। ਪੋਸਟਮਾਰਟਮ ਕਰਕੇ ਉਸ ਨੂੰ ਮੋਰਚਰੀ 'ਚ ਫਿਲਹਾਲ ਰਖਵਾ ਦਿੱਤਾ ਗਿਆ ਹੈ। ਪੁਲਿਸ ਜਾਂਚ ਦੀ ਗੱਲ ਆਖ ਰਹੀ ਹੈ। ਸਿਵਲ ਹਸਪਤਾਲ ਦੇ ਡਾਕਟਰ ਦਾ ਵੱਡਾ ਬਿਆਨ ਇਸ ਸੰਬੰਧੀ ਸਾਹਮਣੇ ਵੀ ਆਇਆ।
ਗੱਲ ਹੋਈ?
ਅਸੀਂ ਤਾਂ ਜੀ ਆਪਣੇ ਪਿੰਡ ਅੱਕੂ ਮਸਤੇ ਤੇ ਪੰਜ ਨਿਸ਼ਾਨ ਸਿੰਘ, ਇਹ ਤਾਂ ਮਤਲਬ ਪਿੰਡ ਵਿੱਚ ਰਹਿੰਦੇ ਹਾਂ ਜੀ ਤੇ ਬਾਹਰ ਢਾਣੀ ਹੈ ਜੀ। ਤਾਂ ਚਲੋ ਕਾਲ ਗਈ ਤੇ ਅਸੀਂ ਉਹਨਾਂ ਨਾਲ ਇੱਧਰ ਆਏ ਹੋਏ ਕੋਲ ਜੀ, ਆਏ ਵੇਖਿਆ ਡੈਥ ਹੋ ਗਈ ਹੈ ਜੀ।
ਕੀ ਗੱਲ ਕੀ ਹੋਈ ਸੀ?
ਕੋਈ ਮ, ਜਾਣਕਾਰੀ ਨਹੀਂ ਗੱਲ ਕੀ ਹੋਈ ਹੈ ਜੀ। ਕੋਈ ਇਹਨਾਂ ਕੋਈ ਤਾਂ ਉਹ ਦਫ਼ਤਰ ਵੱਡੇ ਉਹਨਾਂ ਬ੍ਰਦਰ ਉਹਨਾਂ ਦੇ ਤੇ ਕੋਈ ਸੁਹਾਗਾ ਮਾਰਿਆ ਸੀ, ਕੋਈ ਚਾਰ ਬੂਟੇ ਕਿਤੇ ਕੋਈ ਉਹ ਥੱਲੇ ਆ ਗਏ ਨੇ ਤੇ ਝੋਨੇ ਨੱਪਿਆ ਕਿ ਉਹਦੇ ਕਰਕੇ ਤੂੰ ਮੈਂ ਹੋ ਗਈ ਹੈ।
ਇਹ ਕਿਹੜੀ ਜਗ੍ਹਾ ਦਾ ਵਾਰਦਾਤ ਹੋਈ?
ਤੇ ਹਾਂਜੀ, ਇਹ ਪਿੰਡ ਅੱਕੂ ਮਸਤੇ ਜੀ।
ਇਹ ਕਿਹੜੀ ਜਗ੍ਹਾ ਤੇ ਹੋਈ ਹੈ? ਉੱਥੇ ਜ਼ਮੀਨ ਤੇ ਜਾ ਕੇ ਜਦੋਂ ਇਹ ਗਏ ਨੇ, ਉਸ ਤੋਂ ਬਾਅਦ ਗੋਲੀ ਚੱਲੀ ਹੈ?
ਹਾਂਜੀ, ਨਹੀਂ ਕੋਈ ਨਹੀਂ ਜਾਣਕਾਰੀ ਮੈਨੂੰ ਹੈ ਨਹੀਂ, ਅਸੀਂ ਪਿੰਡ ਰਹਿੰਦੇ ਹਾਂ ਜੀ, ਇਹ ਬਾਹਰ ਢਾਣੀ ਦੇ ਨੇ ਜੀ।
ਕੀ ਨਾਮ ਸਰਪੰਚ ਸਾਹਿਬ ਤੁਹਾਡਾ?
ਨਿਸ਼ਾਨ ਸਿੰਘ ਜੀ।
ਡਾਕਟਰ ਸਾਹਿਬ, ਅੱਜ ਇੱਕ ਗਨ ਤੇ ਗੋਲੀ ਲੱਗੀ ਜਿਹੜੀ ਉਹ ਆਇਆ ਕੇਸ ਤੁਹਾਡੇ, ਕੀ ਗੱਲਬਾਤ ਹੋਈ ਹੈ?
ਇਹ ਆਪਣੇ ਕੋਲ ਥੋੜ੍ਹੀ ਦੇਰ ਪਹਿਲਾਂ ਹਸਪੀਟਲ 'ਚ ਆਏ ਨੇ ਮਾਰਨਿੰਗ, ਤੇ ਇਹਨਾਂ ਦੇ ਨਾਲ ਰਿਲੇਟਿਵ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਅ, ਸਾਡੇ ਜਿਹੜੀ ਹੈਗੀ ਹੈ ਆਪਸ 'ਚ ਕੋਈ ਮੁੱਠਭੇੜ ਦੇ ਵਿੱਚ ਜਾਂ ਆਪਸ 'ਚ ਕੋਈ ਗੱਲਬਾਤ ਦੇ ਵਿੱਚ ਕੋਈ ਉਹਦੇ 'ਚ ਇਹਦੇ ਇੱਕ ਪੇਸ਼ੈਂਟ ਸੀ ਮੁਖਤਿਆਰ ਸਿੰਘ ਸਨ of Roor Singh, village Akku Mastike ਤੋਂ ਸੀਗੇ। ਇਹ ਆਪਣੇ ਕੋਲ ਆਏ ਸੀਗੇ ਤੇ ਬਰੋਡ ਡੈਡ ਆਏ ਸੀਗੇ। ਜਦੋਂ ਦੇਖਿਆ ਇਹਨਾਂ ਦੀ ਈ ਸੀ ਜੀ ਕੈਰੋਟਿਡ ਪਲਸ ਨਹੀਂ ਹੈਗੀ ਸੀਗੇ ਤੇ ਆਪਾਂ ਨਾਲ ਦੀ ਨਾਲ ਕਰਦੇ ਚੈੱਕ ਕਰਕੇ ਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਕੇ ਤੇ ਬਾਡੀ ਨੂੰ ਮੋਰਚਰੀ 'ਚ ਸ਼ਿਫਟ ਕਰਵਾਤਾ ਅਗਲੀ ਕਾਰਵਾਈ ਲਈ।
ਇਹ ਡਾਕਟਰ ਸਾਹਿਬ, ਇਹ ਕਿਹੜੇ ਪਿੰਡ ਤੋਂ? ਅੱਕੂ ਪਿੰਡ ਤੋਂ ਆਏ ਜੀ?
ਇਹ ਅੱਕੂ ਅ, ਮਸਤੀ ਕੇ ਪਿੰਡ ਹੈਗਾ, ਇਹਨਾਂ ਨੂੰ ਥਾਣਾ ਜਿਹੜਾ ਹੈਗਾ ਹਰਫ ਕੇ ਲੱਗਦਾ। ਉਹਨਾਂ ਦੇ ਇਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਉੱਥੋਂ ਹੀ ਆਏ ਹਾਂ।
ਇਹ ਤੁਹਾਡੇ ਕੋਲ ਡੈਡ ਹੀ ਆਇਆ ਜੀ?
ਇਹ ਆਪਣੇ ਕੋਲ ਬਰੋਡ ਡੈਡ ਹੀ ਆਏ ਨੇ ਹਸਪੀਟਲ 'ਚ।
ਤੇ ਇਹਨਾਂ ਦਾ ਮਤਲਬ ਕਿ ਝਗੜਾ ਝੁਗੜਾ ਉੱਥੇ ਫਿਰ ਕਹਿੰਦੇ ਵਾਟਰ ਨੂੰ ਲੈ ਕੇ ਆਇਆ ਕੋਈ ਬੂਟੇ?
ਇਹ ਇਹ ਤਾਂ ਉਹਨਾਂ ਦੇ ਆਪਸ 'ਚ ਹੈਗਾ, ਆਪਾਂ ਇਸ ਚੀਜ਼ ਬਾਰੇ ਜ਼ਿਆਦਾ ਨਹੀਂ ਡਿਸਕਸ ਕੀਤਾ। ਆਪਾਂ ਸਿਰਫ ਆਪਣਾ ਦੇਖਿਆ ਔਰ ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਅਗਲੀ ਪੁਲਿਸ ਨੂੰ ਭੇਜ ਦਿੱਤੀ।
ਕੀ ਨਾਮ ਡਾਕਟਰ ਸਾਹਿਬ ਤੁਹਾਡਾ?
ਮੇਰਾ ਨਾਮ ਡਾਕਟਰ ਰੂਫਲ।
ਸਰ, ਇੱਕ ਮਾਮਲਾ ਆਇਆ ਅਕੂ ਵਾਲੇ ਪਿੰਡ ਦੇ ਵਿੱਚ ਗੋਲੀ ਚੱਲਣ ਦਾ, ਕੀ ਮਾਮਲਾ ਸਰ?
ਹਾਂਜੀ, ਇਹ ਜੀ ਇਹਨਾਂ ਦਾ ਅ, ਇਹ ਜਿਹੜੇ ਆਪਸ ਵਿੱਚ ਰਿਸ਼ਤੇਦਾਰੀ ਸੀਗੀ, ਜਿਵੇਂ ਇਹ ਆਪਦੇ ਸਕਿਆਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਇੱਕ ਅ, ਇਹ ਮਾਮਾ ਭਾਂਜਾ ਸੀਗੇ ਇਹ, ਤੇ ਉਹਦੇ ਵਿੱਚ ਜਿਹੜਾ ਮੁਖਤਿਆਰ ਸਿੰਘ ਹੈ ਜਿਹਦੀ ਡੈਥ ਹੋਈ ਹੈ, ਉਸ ਦਾ ਕਿਤੇ ਮਾਮੂਲੀ ਗੱਲ ਤੇ ਵੱਟ ਪਿੱਛੇ ਝਗੜਾ ਹੋਇਆ ਸੁਖਦੇਵ ਸਿੰਘ ਨਾਲ।
ਮਾਮਾ ਭਾਂਜਾ ਦੱਸਿਆ ਜਾ ਰਿਹਾ।
ਸੁਖਦੇਵ ਸਿੰਘ ਨੇ ਉਸ ਤੋਂ ਬਾਅਦ ਇਹ ਜਿਹੜਾ ਪਤਾ ਲੱਗਿਆ ਪਿੰਡ ਦੇ ਵਿੱਚ, ਜਿਵੇਂ ਉੱਥੇ ਨਾਲ ਨਾਲ ਘਰ ਸੀ ਇਹਨਾਂ ਦੇ, ਤੇ ਸੁਖਦੇਵ ਸਿੰਘ ਨੇ ਉਸਦੇ ਗੋਲੀ ਮਾਰ ਕੇ ਆਪਦੀ ਲਾਇਸੈਂਸੀ ਬਾਰਾਂ ਬੋਰ ਦੇ ਨਾਲ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰਤਾ ਸੀ, ਜਿਹਦੀ ਬਾਅਦ 'ਚ ਡੈਥ ਹੋ ਗਈ।
ਸਰ, ਇਹ ਦੱਸਿਆ ਜਾ ਰਿਹਾ ਵੀ ਇੱਕ ਦੋ ਬੂਟੇ ਜਿਹੜੇ ਸੀ, ਬੂਟਿਆਂ ਨੂੰ ਲੈ ਕੇ ਜਿਹੜਾ ਵੱਟ ਤੇ ਉਹ।
ਬਿਲਕੁਲ ਜੀ, ਵੱਟ ਦਾ ਮਾਮੂਲੀ ਝਗੜਾ ਸੀਗਾ, ਜਿਵੇਂ ਝੋਨੇ ਦੇ ਜਿਹੜੇ ਆਪਾਂ ਅ, ਖੇਤ ਦੇ ਵਿੱਚ ਝੋਨੇ ਦੇ ਦੋ ਬੂਟੇ ਜਿਹੜੇ ਹੁਣ ਲਾਏ ਹੋਣੇ, ਉਹਦੇ ਪਿੱਛੇ ਕਿਤੇ ਇੰਨੇ ਕੁ ਪਿੱਛੇ ਤਕਰਾਰ ਹੋਇਆ, ਬੋਲ ਬੁਲਾਰਾ ਹੋਇਆ ਆਪਸ ਵਿੱਚ, ਤੇ ਜਿਸ ਤੇ ਉਹਨੇ ਆ- ਆਹ ਗਲਤ ਹਰਕਤ ਕਰਕੇ ਜਿਹੜਾ ਆਪਣੇ ਮਾਮੇ ਨੂੰ ਹੀ ਉਹਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ।
ਜੀ। ਠੀਕ ਹੈ ਸਰ।